ਨਮਸਕਾਰ, ਸਤਿ ਸ੍ਰੀ ਅਕਾਲ। ਜੇ ਤੁਹਾਡਾ ਕੁਰਤੀਆਂ ਦਾ ਬਿਜ਼ਨਸ ਹੈ ਜਾਂ ਤੁਸੀਂ ਕੁਰਤੀਆਂ ਦਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ, ਤੇ ਤੁਸੀਂ ਜੁੜੋ ਸਾਡੇ ਨਾਲ ਕੇਸਰੀਆ ਟੈਕਸਟਾਈਲ ਕੰਪਨੀ ਦੇ ਵਿੱਚ, ਕਿਉਂਕਿ ਉੱਥੇ ਤੁਹਾਨੂੰ ਇਸ ਤਰ੍ਹਾਂ ਦੇ ਕੈਜੂਅਲ ਵੀਅਰ ਬਹੁਤ ਪਿਆਰੇ ਪਿਆਰੇ ਕੁਰਤੀਆਂ ਮਿਲਣਗੀਆਂ, ਪਾਰਟੀ ਵੀਅਰ ਹੈਂਡ ਵਰਕ ਦੇ ਵਿੱਚ, ਡੋਬੀ ਮਟੀਰੀਅਲ ਦੇ ਵਿੱਚ ਉਸ ਤੋਂ ਵੀ ਜ਼ਿਆਦਾ ਸੋਹਣੀਆਂ ਕੁਰਤੀਆਂ ਮਿਲਣਗੀਆਂ। ਔਰ ਇਹ ਸਾਰੇ ਕਲੈਕਸ਼ਨ ਸਾਡੇ ਕੋਲ ਰਹਿੰਦਾ, ਉਹ ਵੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਜੀ ਹਾਂ, ਜੇ ਤੁਸੀਂ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਮੈਂ ਤੁਹਾਨੂੰ ਕਹਿਣਾ ਜਿਵੇਂ ਕਿ ਜੇ ਤੁਹਾਡੀ ਆਪ ਦੀ ਦੁਕਾਨ ਹੈ ਜਾਂ ਫਿਰ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਤੇ ਇਹਦੇ 'ਚ ਬਹੁਤ ਹੀ ਜ਼ਿਆਦਾ ਮੁਨਾਫਾ ਹੈ, ਦੁੱਗਣਾ ਨਹੀਂ ਤਿਗਣਾ। ਔਰ ਸਿਲਾਈ ਦਾ ਵੀ ਝੰਜਟ ਨਹੀਂ, ਲੇਡੀਜ਼ ਬਹੁਤ ਖੁਸ਼ ਹੋ ਕੇ ਲੈ ਕੇ ਜਾਂਦੀਆਂ ਨੇ ਇਹ ਸਾਰਾ ਕਲੈਕਸ਼ਨ। ਨਾ ਸਵਾਣਾ ਪਿਆ, ਨਾ ਕੱਪੜਾ ਲੈਣਾ ਪਿਆ, ਰੈਡੀਮੇਡ ਕੁਰਤੀ ਲਈ ਸਿੰਪਲ ਸੋਬਰ ਕੈਜੂਅਲ ਦੇ ਵਿੱਚ ਪਾਈ ਤੇ ਆਫਿਸ ਨੂੰ ਗਏ। ਇਹ ਸਾਰਾ ਕਲੈਕਸ਼ਨ ਲੈਣ ਲਈ ਤੁਹਾਨੂੰ ਆਉਣਾ ਪਏਗਾ ਕਿੱਥੇ? ਕੇਸਰੀਆ ਟੈਕਸਟਾਈਲ ਕੰਪਨੀ ਦੇ ਵਿੱਚ। ਹਾਲ ਤੱਕ ਤੇ ਮੈਂ ਤੁਹਾਨੂੰ ਸਿਰਫ ਸੈਂਪਲ ਵਹਾਏ ਸੀ, ਹੁਣ ਵਹਾਵਾਂਗੀ ਸ਼ਾਨਦਾਰ ਕੁਰਤੀ। ਜੀ ਹਾਂ, ਗਲੇ ਦੇ ਵਿੱਚ ਪੂਰਾ ਕੋਡੀਨ ਦਾ ਵਰਕ ਆਏਗਾ, ਉਸ ਤੋਂ ਬਾਅਦ ਮਿਰਰ ਵਰਕ ਆਣਗੇ, ਪੇਪਰ ਮਿਰਰ ਵਰਕ। ਪ੍ਰਿੰਟ ਵੇਖੋ ਕਿੱਡਾ ਪਿਆਰਾ ਹੈ, ਫੁੱਲਾਂ ਦਾ ਕੰਮ ਕੀਤਾ ਹੈ ਪੂਰੇ ਦੇ ਵਿੱਚ, ਮੀਲ ਪ੍ਰਿੰਟ ਵੀ ਹੈਗਾ ਇਸ ਤਰ੍ਹਾਂ ਦੇ। ਇੱਕ ਇਹ ਵੇਖ ਲਓ ਜੀ, ਲਾਈਨਿੰਗ ਦੇ ਵਿੱਚ ਤੁਸੀਂ ਵੇਖੋ ਕਿੱਡਾ ਸੋਹਣਾ ਵਨ ਸਾਈਡ ਪੂਰਾ ਥ੍ਰੈਡ ਦਾ ਵਰਕ ਕੀਤਾ ਹੋਇਆ, ਪੈਟਰਨ ਵੀ ਬਣਿਆ ਔਰ ਸਲੀਵ ਤੇ ਬਹੁਤ ਹੀ ਸੋਹਣੀ ਇਹਦੀ ਬੈਲੀ ਸਟਾਈਲ। ਯਾਨੀ ਕਿ ਇਹ ਸਭ ਪ੍ਰੋਡਕਟ ਕੁੜੀਆਂ ਮੰਗਦੀਆਂ ਨੇ, ਯਾਨੀ ਕਿ ਉਹ ਕਹਿੰਦੇ ਨੇ ਕਿ ਸਾਨੂੰ ਕੁਝ ਡੇਲੀ ਵੇਅਰ ਦੇ ਲਈ ਵੀ ਚਾਹੀਦਾ ਹੈ ਤੇ ਸੋਹਣਾ ਪੀਸ ਹੀ ਚਾਹੀਦਾ ਹੈ। ਹੁਣ ਅੱਜ ਕੱਲ੍ਹ ਵਰਟੀਕਨ ਕਾਟਨ ਸਭ ਤੋਂ ਜ਼ਿਆਦਾ ਚੱਲ ਰਿਹਾ। ਇਹ ਵਰਟੀਕਨ ਦੇ ਵਿੱਚ ਆਏਗਾ, ਕਾਲਰ ਪੈਟਰਨ ਹੈ, ਮਿਡਲ ਬਟਨ ਦਾ ਸਟਾਈਲ ਹੈਗਾ, ਫੈਂਸੀ ਸਲੀਵ ਹੈਗੀ। ਔਰ ਇਹਨਾਂ ਸਾਰਿਆਂ ਦੇ ਵਿੱਚ ਸਾਡੇ ਕੋਲ 3, 4, 5 ਐਕਸਲ ਵੀ ਹੈਗਾ। ਜੀ ਹਾਂ, ਜੇ ਪਲੱਸ ਸਾਈਜ਼ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਤੇ ਉਹ ਛੇਤੀ ਆਣ, ਡਬਲ ਨਹੀਂ ਟ੍ਰਿਪਲ ਮੁਨਾਫਾ, ਕਿਉਂਕਿ ਸਾਈਜ਼ ਵੱਡਾ ਹੋਣ ਕਰਕੇ 100 200 ਤਾਂ ਵੈਸੇ ਹੀ ਵੱਧ ਜਾਂਦੇ ਨੇ। ਆਹ ਵੇਖੋ ਜੀ ਕਿੱਡਾ ਸੋਹਣਾ ਸਿੰਪਲ ਸੋਬਰ। ਅੱਗੇ ਨਵਰਾਤਰੀ ਆ ਰਹੇ ਨੇ, ਗਰਬਾ ਵੀ ਰਹੇਗਾ, ਤਿਉਹਾਰ ਵੀ ਹੈਗੇ ਨੇ, ਗਣਪਤੀ ਵੀ ਹੈਗੇ ਨੇ, ਉਹਨਾਂ ਸਾਰਿਆਂ ਦੇ ਵਿੱਚ ਇਹ ਸਾਰਾ ਕਲੈਕਸ਼ਨ ਸਭ ਤੋਂ ਜ਼ਿਆਦਾ ਚੱਲਣ ਵਾਲਾ ਹੈਗਾ। ਫਿਰ ਵੀ ਮੈਂ ਤੁਹਾਡੇ ਲਈ ਕੈਜੂਅਲ ਇਹ ਲਾਈਨ ਸੋਬਰ ਰਿਓਨ ਦੇ ਵਿੱਚ ਬਹੁਤ ਹੀ ਪਿਆਰਾ ਕਲਰ ਹੈਗਾ ਪੀਚ, ਹਰ ਇੱਕ ਸਕਿਨ ਟੋਨ ਤੇ ਜਾਂਦਾ। ਗਲੇ ਦੇ ਵਿੱਚ ਪੈਟਰਨ ਬਣਿਆ ਹੋਇਆ ਹੈ, ਵੇਖੋ ਤੁਸੀਂ ਧਿਆਨ ਨਾਲ। ਵੱਡੀ ਗੱਲ ਕੀ ਹੈਗੀ ਹੈ, ਜੇ ਇਹਦੇ 'ਚ ਬਾਹਾਂ ਨਹੀਂ ਲੱਗੀਆਂ ਹੋਈਆਂ ਤੇ ਸਾਡੇ ਕੋਲ ਬਾਹਾਂ ਦਾ ਐਕਸਟਰਾ ਮਟੀਰੀਅਲ ਆ ਵੇਖੋ, ਤੁਹਾਨੂੰ ਵਹਾ ਵੀ ਦੇਵਾਂ ਮੈਂ ਨਾਲ ਦੀ ਨਾਲ, ਤੁਸੀਂ ਚੈੱਕ ਕਰ ਲਓ। ਆ ਵੇਖੋ ਜੀ, ਇਹਦੇ ਵਿੱਚ ਇਸ ਤਰੀਕੇ ਦਾ ਬਾਹਾਂ ਦਾ ਮਟੀਰੀਅਲ ਵੀ ਅੰਦਰ ਆਏਗਾ ਕਿ ਜਿੰਨੇ ਆਪਣੇ ਲਗਵਾਉਣੇ ਹੋਣ ਕੁੜੀਆਂ ਲਵਾ ਸਕਦੇ ਨੇ। ਬਾਕੀ ਅੱਜ ਕੱਲ੍ਹ ਤੇ ਕੱਟ ਸਲੀਵ ਦਾ ਜ਼ਿਆਦਾ ਫੈਸ਼ਨ ਚੱਲ ਰਿਹਾ। ਉਸ ਤੋਂ ਬਾਅਦ ਮੈਂ ਫਿਰ ਰਿਪੀਟ, ਆ ਰਿਓਨ ਦੇ ਵਿੱਚ ਮੀਲ ਪ੍ਰਿੰਟ ਦੇ ਨਾਲ, ਪ੍ਰਿੰਟ ਹੀ ਬਹੁਤ ਜ਼ਿਆਦਾ ਸੋਹਣਾ ਹੈਗਾ, ਰਨਿੰਗ ਚੱਲਣ ਵਾਲਾ। ਉਸ ਤੋਂ ਬਾਵਜੂਦ ਕੀ ਵਹਾ ਰਹੀ ਹਾਂ, ਆ ਵੇਖੋ ਜੀ, ਸੇਮ ਮੇਰੇ ਵਰਗੀ। ਜੀ ਹਾਂ, ਯਾਨੀ ਕਿ 4 5 ਪਲੱਸ ਸਾਈਜ਼ ਲਈ ਮੈਂ ਤੁਹਾਨੂੰ ਪਹਿਲੇ ਹੀ ਕਿਹਾ ਹੈ, ਪਾਕਟ ਦੇ ਨਾਲ। ਆ ਵੇਖੋ ਪੀਸ ਕਿੱਡਾ ਸੋਹਣਾ ਹੈ, ਜੱਚ ਰਿਹਾ, ਕਲਰ ਵੀ ਸੋਹਣਾ ਹੈ। ਲੇਡੀਜ਼ ਨੂੰ ਸਭ ਤੋਂ ਜ਼ਿਆਦਾ ਕੀ ਪਸੰਦ ਹੈ? ਲਾਈਟ weight, ਸੋਹਣਾ ਕਲਰ ਔਰ ਵਰਕ ਵਧੀਆ। ਆ ਵੇਖੋ, ਇਹਦੇ ਵਿੱਚ ਅਸਤਰ ਵੀ ਲੱਗਿਆ ਹੈ, ਉਹ ਵੀ ਪਿਓਰ ਕਾਟਨ ਦਾ, ਯਾਨੀ ਕਿ ਪਰੇਸ਼ਾਨ ਹੋਣ ਦੀ ਲੋੜ ਨਹੀਂ। ਇਹ ਸਾਰਾ ਕਲੈਕਸ਼ਨ ਲੈਣ ਲਈ ਤੁਹਾਨੂੰ ਕਿੱਥੇ ਆਉਣਾ ਪਏਗਾ? ਸਾਡੇ ਕੋਲ ਕੇਸਰੀਆ ਟੈਕਸਟਾਈਲ ਕੰਪਨੀ ਦੇ ਵਿੱਚ, ਜਿਹਦੇ ਐਡਰੈਸ ਹੈਗਾ ਮਿਲੇਨੀਅਮ ਮਾਰਕੀਟ 1, 3031, 3032 ਸਾਡੀ ਦੁਕਾਨ ਦਾ ਨੰਬਰ ਹੈਗਾ। ਤੁਸੀਂ ਬਿਲਕੁਲ ਆਓ। ਜੇ ਨਹੀਂ ਆ ਸਕਦੇ ਤੇ ਸਾਨੂੰ ਕੋਲ WhatsApp ਕਾਲ ਦੀ ਵੀ ਸੁਵਿਧਾ ਹੈਗੀ ਹੈ, ਤੁਸੀਂ WhatsApp ਕਾਲ ਕਰਕੇ ਵੀ ਪਰਚੇਸ ਕਰ ਸਕਦੇ ਹੋ। COD ਦੀ ਫੁੱਲ ਫੈਸਿਲਿਟੀ ਹੈਗੀ ਹੈ, ਯਾਨੀ ਕਿ ਹਰ ਤਰ੍ਹਾਂ ਤੋਂ ਆਪਾਂ ਤੁਹਾਡੇ ਨਾਲ ਆ। ਬਸ ਤੁਸੀਂ ਕੇਸਰੀਆ ਦੇ ਨਾਲ ਜੁੜੋ ਔਰ ਇਹ ਸਾਰੇ ਪ੍ਰੋਡਕਟ ਖਰੀਦ ਕੇ ਆਪ ਦੀ ਦੁਕਾਨ 'ਚ ਵਿੱਚ ਮੁਨਾਫਾ ਕਮਾਓ। ਤੇ ਇਹੋ ਜਿਹੇ ਹੋਰ ਕਲੈਕਸ਼ਨ, ਹੁਣ ਮੈਂ ਕੁਝ ਵਧੀਆ ਫੈਂਸੀ ਕਲੈਕਸ਼ਨ ਲੈ ਕੇ ਆਵਾਂਗੀ ਆਪ ਦੀ ਨੈਕਸਟ ਵੀਡੀਓ ਦੀ। ਤਦ ਤੱਕ ਸਾਡੇ ਨਾਲ ਜੁੜੇ ਕਰੀਏ। ਜੇ ਮੇਰੇ ਨਾਲ ਜਿਹਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਸਬਸਕ੍ਰਾਈਬ ਵੀ ਕਰੋ, ਲਾਈਕ ਵੀ ਕਰੋ ਤੇ ਤੁਸੀਂ ਕਮੈਂਟ ਜ਼ਰੂਰ ਕਰੋ ਤੁਸੀਂ ਕਿੱਧਰੋਂ ਵੇਖ ਰਹੇ ਹੋ, ਤਾਂ ਕਿ ਮੈਂ ਤੁਹਾਨੂੰ ਦੱਸ ਸਕਾਂ, ਜਾਂ ਹੋਰ ਤੁਹਾਨੂੰ ਕੀ ਵੇਖਣਾ ਉਹ ਵੀ ਤੁਸੀਂ ਕਮੈਂਟ ਕਰ ਸਕਦੇ ਹੋ। ਹੋਰ ਸਭ ਤੋਂ ਵੱਡੀ ਗੱਲ, ਜਿਹੜੇ ਪੀਸਿਸ ਤੁਹਾਨੂੰ ਪਸੰਦ ਆ ਰਹੇ ਨੇ, ਉਹਦਾ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਸਾਡੇ ਕੋਲ ਪ੍ਰਾਈਸ ਪੁੱਛ ਸਕਦੇ ਹੋ। ਤੇ ਫਿਰ ਅੱਜ ਦੇ ਲਈ ਇੰਨਾ ਹੀ, ਤਦ ਤੱਕ ਦੇ ਲਈ ਜੀ ਆਇਆਂ ਨੂੰ।
साड़ी, कुर्ती या हो लहंगा, सही दाम का नाम केसरिया, सही दाम का नाम केसरिया।